ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਨੌਜਵਾਨ ਨੂੰ ਪਹਿਲਾਂ ਅਗਵਾ ਕੀਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਉਸਦੇ ਹੱਥ ਪੈਰ ਵੱਢ ਕੇ ਉਸ ਨੂੰ ਸੁੱਟ ਦਿੱਤਾ ਜਾਂਦਾ ਹੈ। ਇਸ ਨੌਜਵਾਨ ਦਾ ਕਸੂਰ ਸਿਰਫ ਇੰਨਾ ਸੀ ਕਿ ਉਸਦੇ ਵੱਲੋਂ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਗਈ ਸੀ, ਨਸ਼ਾ ਤਸਕਰਾਂ ਦੀ ਇਤਲਾਹ ਪੁਲਿਸ ਨੂੰ ਦਿੱਤੀ ਗਈ ਸੀ ਅਤੇ ਨਸ਼ਾ ਤਸਕਰਾਂ ਵੇਚਣ ਵਾਲਿਆਂ ਬਾਰੇ ਪੁਲਿਸ ਨੂੰ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਨੌਜਵਾਨ ਨੂੰ ਅਗਵਾ ਕਰਕੇ ਇਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਇਹ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਹੈ ਕਿ ਕਿਸ ਤਰੀਕੇ ਨੌਜਵਾਨ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਹੋਰ ਤਾਂ ਹੋਰ, ਜੋ ਨੌਜਵਾਨ ਇਸ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾ ਕੇ ਆਇਆ, ਹੁਣ ਉਸ ਨੌਜਵਾਨ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕਪੂਰਥਲਾ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਗਈ ਸੀ, ਨਸ਼ਾ ਤਸਕਰਾਂ ਦੇ ਖਿਲਾਫ ਜਾਣਕਾਰੀ ਪੁਲਿਸ ਨੂੰ ਸਾਂਝੀ ਕੀਤੀ ਗਈ ਸੀ, ਨਸ਼ਾ ਤਸਕਰਾਂ ਬਾਰੇ ਸਾਰੀ ਇਤਲਾਹ ਜੋ ਹੈ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਨਸ਼ਾ ਤਸਕਰਾਂ ਨੂੰ ਜਦੋਂ ਇਸ ਬਾਬਤ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਨੌਜਵਾਨ ਨੂੰ ਅਗਵਾ ਕਰ ਲਿਆ ਜਾਂਦਾ ਹੈ, ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਕਈ ਵਾਰ ਕੀਤੇ ਜਾਂਦੇ ਨੇ ਅਤੇ ਹੱਥ ਪੈਰ ਵੱਢ ਕੇ ਨੌਜਵਾਨ ਨੂੰ ਸੁੱਟ ਜਾਂਦੇ ਨੇ। ਜਿਸ ਤੋਂ ਬਾਅਦ ਜਦੋਂ ਉਸ ਦਾ ਇੱਕ ਦੋਸਤ ਉਸ ਦੀ ਮਦਦ ਕਰਨ ਵਾਸਤੇ ਅੱਗੇ ਆਉਂਦਾ, ਉਸ ਨੂੰ ਹਸਪਤਾਲ ਪਹੁੰਚਾਉਂਦਾ ਹੈ, ਤਾਂ ਹੁਣ ਇਸ ਨੌਜਵਾਨ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਨਸ਼ਾ ਤਸਕਰਾਂ ਦੇ ਵੱਲੋਂ ਲਗਾਤਾਰ ਹੀ ਦਿੱਤੀਆਂ ਜਾ ਰਹੀਆਂ ਨੇ। ਜ਼ਖਮੀ ਨੌਜਵਾਨ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ, ਜਿਸ ਦਾ ਇਲਾਜ ਚੱਲ ਰਿਹਾ ਹੈ। ਹਾਲਤ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਤੁਹਾਨੂੰ ਸੀਸੀਟੀਵੀ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਕੀ ਕੁਝ ਬਿਆਨ ਸਾਹਮਣੇ ਆਏ ਨੇ ਉਹ ਵੀ ਸੁਣਾਉਂਦੇ ਹਾਂ।
ਇਹ ਜੀ ਇੱਕ ਮੁੰਡਾ ਤਸਕਰ ਆ ਇੱਥੇ ਕਪੂਰਥਲੇ, ਜਿੰਦਰ ਧਨੀਆ, ਤੇ ਇੱਕ ਮੁੰਡਾ ਇਹਨਾਂ ਨੇ ਵੱਢਿਆ ਥੋੜ੍ਹੇ ਦਿਨ ਪਹਿਲਾਂ ਅਹ ਚਾਰ ਬੱਤੀਆ ਚੌਂਕ ਦੇ ਕੋਲ, ਤੇ ਢੋਲੂ ਢੋਲੂ ਮੁੰਡਾ ਵੱਢਿਆ ਆ। ਉਹਦੇ ਮੈਨੂੰ ਬਿਆਨ ਆਏ ਆ ਵੀ ਉਹਨੇ ਪੁਲਿਸ ਨੂੰ ਇਹ ਚੀਜ਼ ਦੱਸੀ ਆ ਵੀ ਜਦੋਂ ਮੈਨੂੰ ਇਹਨਾਂ ਨੇ ਵੱਢਿਆ ਤੇ ਲਲਕਾਰੇ ਮਾਰ ਕੇ ਕਹਿੰਦੇ ਸੀ ਵੀ ਹੁਣ ਅਸੀਂ ਜਿਹੜਾ ਮੁੰਡਾ ਦਾਰਾ ਆ, ਅਸੀਂ ਉਹਨੂੰ ਵੱਢਣਾ ਆ, ਵੀ ਉਹ ਤੈਨੂੰ ਛਡਾਉਣ ਆਇਆ ਸੀ ਨਾ, ਵੀ ਅਸੀਂ ਤਾਂ ਉਹਨੂੰ ਬਹੁਤ ਟਾਈਮ ਦੇ ਲੱਭਦੇ ਆ, ਵੀ ਅਸੀਂ ਉਹਨੂੰ ਹੁਣ ਮਾਰਨਾ ਵਾ ਜਿੱਥੇ ਵੀ ਸਾਨੂੰ ਲੱਭ ਗਿਆ।
ਕੀ ਕਿਸ ਰੰਜਿਸ਼ ਕਰਕੇ ਹੋਈ ਨਹੀਂ ਤਾਂ ਤੁਹਾਨੂੰ ਧਮਕੀ? ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲਦੀ?
ਉਹ ਕੋਈ ਪ੍ਰਾਪਰਟੀ ਡਿਸਪਿਊਟ ਸੀਗਾ ਮਾੜਾ ਮੋਟਾ ਜਿੱਦਾਂ ਹਨਾ, ਤੇ ਲੋਕਾਂ ਦੀ ਚੱਕ ਦੇ ਵਿੱਚ ਆ ਗਏ, ਤੇ ਬਸ ਆਹੀ ਆ, ਹੋਰ ਤਾਂ ਕੋਈ ਏਡੀ ਹੈ ਨਹੀਂ।
ਕੋਈ ਇਸ ਸੰਬੰਧੀ ਤੁਸੀਂ ਕੋਈ ਪ- ਪੁਲਿਸ ਨੂੰ ਸ਼ਿਕਾਇਤ ਦਿੱਤੀ ਹਜੇ ਤੱਕ?
ਇਹ ਮੈਂ ਡੇਢ ਸਾਲ ਪਹਿਲਾਂ ਅਹ, ਆਪਣੇ ਐਸ ਪੀ, ਨਾਮ ਮੈਨੂੰ ਪੂਰਾ ਉਹਨਾਂ ਦਾ ਨਹੀਂ, ਡੱਲੀ ਸ਼ਾਇਦ ਅਹ, ਸੀਗੇ ਡੱਲੀ ਸਾਹਿਬ ਕੋਈ, ਤੇ ਰਿਟਾਇਰ ਹੋ ਗਿਆ। ਉਹਨਾਂ ਨੂੰ ਮੈਂ ਬਕਾਇਦਾ ਫੋਨ ਕਰਕੇ ਇਹ ਗੱਲ ਦੱਸੀ ਸੀਗੀ ਕਿ ਇਹਨਾਂ ਨੇ ਮਤਲਬ ਪੈਸੇ ਭਰੇ ਹੋਏ ਆ ਮੇਰੇ ਮਾਰਨ ਵਾਸਤੇ, ਤਾਂ ਨਿਕੰਮੇ ਜਿਹੇ ਬੰਦੇ ਆ ਇਹ, ਗੈਂਗਸਟਰ, ਚਿੱਟਾ ਵੇਚਦੇ ਆ, ਤੇ ਇਹਨਾਂ ਨੂੰ ਆ ਵੀ ਚਲੋ ਹਾਂ ਵੀ ਅਸੀਂ ਆਪਦਾ ਚਿੱਟਾ ਇੱਥੇ ਵੇਚੀਏ, ਅਸੀਂ ਇਸ ਚੀਜ਼ ਦੇ ਖਿਲਾਫ ਆ।
ਇੱਕ ਕਾਰਨ ਕੀ ਹੈ ਕਿ ਜਿਹੜੇ ਕਿ ਤੁਹਾਨੂੰ ਜਿਹੜੀ ਕਿ ਧਮਕੀਆਂ ਦੇ ਰਹੇ ਜਾਨੋਂ ਮਾਰਨ ਦੀ, ਕੀ ਕਾਰਨ ਹੈ ਕਿ ਤੇ ਕੌਣ ਬੰਦਾ ਪਿੱਛੇ ਜਿਹੜਾ ਕਿ ਇਹਨਾਂ ਦੀ ਸਪੋਰਟ ਕਰ ਰਿਹਾ?
ਪਿੱਛੇ ਇਹਨਾਂ ਦੇ ਇੱਕ ਕੌਂਸਲਰ ਆ ਜੀ, ਮੁੰਡਾ ਅ, ਪ੍ਰਿੰਸ ਨਾਂ ਦਾ ਮੁੰਡਾ ਇੱਕ ਕੌਂਸਲਰ ਆ, ਤੇ ਤੇ ਇਹ ਨਾ ਜਿੱਦਾਂ ਕਿ ਇਹਦੀ ਮਦਦ ਕਰਦਾ ਆ, ਇਹਨਾਂ ਦੀ welcome ਵੀ ਕਰਦਾ ਜਦੋਂ ਜੇਲ੍ਹ ਚੋਂ ਆਉਂਦੇ ਆ ਇਹ, ਇਹਦਾ welcome ਕੀ ਹੋ ਸਕਦਾ ਮਹੀਨਾ ਦਿੰਦੇ ਹੋਣ ਇਹ, ਤੇ ਸ਼ਰਾਬ ਦਾ ਕੰਮ ਕਰਦੇ ਆ, ਅਹ, ਆਪਣਾ ਲਾਟਰੀ ਦਾ ਸਾਰੇ ਕਪੂਰਥਲੇ ਨੂੰ ਪਤਾ ਵਾ ਵੀ ਕਿੰਨੇ ਕਿੱਦਾਂ ਦੇ ਕਾਰੋਬਾਰ ਕਰਦੇ, ਕਿੱਦਾਂ ਦੇ ਇਹ ਨਹੀਂ ਕਰਦੇ।
ਐਮਸੀ ਜਿਹੜਾ ਵਾ, ਕਿਹੜੀ ਪਾਰਟੀ ਦੇ ਐਮਸੀ ਹੈਗੇ?
ਇਹ ਕਾਂਗਰਸ ਦਾ ਹੈਗਾ ਆ, ਕਾਂਗਰਸ ਦੇ ਨਾਲ ਸੰਬੰਧਿਤ ਆ, ਤੇ ਅਮ, ਇਹੀ ਇਕੱਲਾ ਆ, ਬਾਕੀ ਹੋਰ ਇਹਦੀ ਕੋਈ ਮਦਦ ਨਹੀਂ ਕਰਦਾ ਹੈਗਾ। ਕੁਝ ਹੋਣਗੇ ਹੋਰ ਵੀ ਮਾੜੇ ਮੋਟੇ ਕੋਈ ਕੌਂਸਲਰ ਹੋ ਸਕਦਾ ਵਾ, ਪਰ ਪ੍ਰਿੰਸ ਹੀ ਆ ਇਹਦੀ ਮਗਰ ਜਿਹੜਾ ਵੀ ਜਿੰਨੀ ਵੀ ਇਹਦੀ ਸ਼ਹਿ ਦੇ ਉੱਤੇ ਇਹਦੀ ਤੇ ਹੀ ਕਰਦਾ ਵਾ। ਤੇ
ਨਹੀਂ, ਜਿਹੜਾ ਇਹ ਹਮਲਾ ਹੋਇਆ ਸੀ ਤਾਂ ਉਸ ਸੰਬੰਧ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਇਹਨਾਂ ਦੀ ਫਿਲਹਾਲ ਤਾਂ ਜੀ ਇਹ ਜਿਹੜੀ ਐਫ ਆਈ ਆਰ ਤੇਈ ਚੌਵੀ ਦੀ ਕੱਟੀ ਆ, ਉਹਦੇ ਤਾਂ ਮੈਂ ਮਤਲਬ ਗੋਲੀ ਵੀ ਮਾਰ ਦੇਣ ਲੱਗੇ ਸੀ ਉਹਦੇ, ਜੇ ਨਾ ਅਸੀਂ ਧੱਕੇ ਧੁੱਕੇ ਮਾਰਦੇ ਤਾਂ ਅਮ, ਵਿਚਾਰੇ ਨੂੰ ਬਹੁਤ ਟਾਈਮ ਤੇ ਅਸੀਂ ਹਸਪੀਟਲ ਪਹੁੰਚਾਇਆ। ਉਹਦਾ ਉਹਦੀ ਤਾਂ ਡੇਂਜਰ ਸੀਗਾ ਬਹੁਤ ਜ਼ਿਆਦਾ, ਵੀਡੀਓ ਦਾ ਆਲਰੇਡੀ ਆ।
ਜਿਸ ਤਰੀਕੇ ਦੀ ਕਾਰਵਾਈ ਪੁਲਿਸ ਨੇ ਕੀਤੀ ਹੈ, ਕੀ ਉਹ ਕਾਰਵਾਈ ਸਹੀ ਬਣਦੀ ਹੈ ਜਿਹੜੀ ਕੀਤੀ ਹੈ ਹਾਲੇ ਤੱਕ?
ਫਿਲਹਾਲ ਤਾਂ ਅਮ, ਨਹੀਂ, ਮੈਨੂੰ ਨਹੀਂ ਲੱਗਦਾ ਵੀ ਕੋਈ ਇੱਦਾਂ ਦੀ ਹਜੇ ਕਾਰਵਾਈ ਕੀਤੀ ਹੈ। ਦਬਾਅ ਦੇ ਵਿੱਚ ਆ ਉਹ, ਪ੍ਰੈਸ਼ਰ ਪਾ ਰਿਹਾ ਇਸ ਟਾਈਮ ਪੂਰਾ।
ਕਿਉਂਕਿ ਸ਼ਰੇਆਮ ਵੀਡੀਓ, ਸੀਸੀਟੀਵੀ ਫੁਟੇਜ ਵੀ ਦੇਖੀ ਜਾ ਰਹੀ ਹੈ, ਜਿਹਦੇ ਵਿੱਚ ਸ਼ਰੇਆਮ ਉਹ ਦਾਤਰ ਵਿੱਚ ਕਿਰਪਾਨਾਂ ਲਹਿਰਾਉਂਦੇ ਹੋਏ ਉਹਦੇ ਮਾਰਦੇ ਪਏ ਆ, ਤੇ ਉਸ ਹਿਸਾਬ ਨਾਲ ਜਿਹੜੀਆਂ ਧਾਰਾਂ ਲੱਗਣੀਆਂ ਚਾਹੀਦੀਆਂ, ਕੀ ਉਹ ਲੱਗੀਆਂ?
ਨਾਰਮਲੀ ਤਾਂ ਤਿੰਨ ਸੌ ਸੱਤ ਤਾਂ ਇਹਨਾਂ ਦੀ ਬਣਦੀ ਆ। ਜੇ ਜੋ ਜੋ ਜਦੋਂ ਮੈਂ ਉਹਨੂੰ ਦਾਖਲ ਕਰਵਾਇਆ ਸੀ ਮੁੰਡੇ ਨੂੰ, ਤੇ ਉਹਦੇ ਢਿੱਡ ਦੇ ਵਿੱਚ ਵੀ ਛੁਰਾ ਵੱਜਾ ਹੋਇਆ ਵਾ ਉਹਦੇ, ਤਾਂ ਜ਼ਿਆਦਾ ਡੇਂਜਰ ਸੀਗਾ। ਬਾਕੀ ਅਹ, ਜਿਹੜੀ ਵੀ ਰਿਪੋਰਟ ਉਹਨਾਂ ਨੂੰ ਮੇਰੇ ਹਿਸਾਬ ਨਾਲ ਪਰਸੋਂ ਉਹਨਾਂ ਨੇ ਬਿਆਨ ਲਿਆ ਮੁੰਡੇ ਦੇ, ਹਜੇ ਤੱਕ ਫਿਲਹਾਲ ਮੈਨੂੰ ਉਹਦੇ ਘਰਦਿਆਂ ਨੇ ਦੱਸਿਆ ਵੀ ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ। ਤਾਂ
ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਕਿ ਅਸੀਂ ਬਿਲਕੁਲ ਸ਼ਹਿਰ ਚੋਂ ਜਿਹੜਾ ਕਿ ਪ- ਪੂਰੇ ਪ- ਪੰਜਾਬ ਦੇ ਜੋ ਨਸ਼ਾ ਖਤਮ ਕਰਾਂਗੇ, ਗੁੰਡਾ ਰਾਜ ਖਤਮ ਕਰਾਂਗੇ, ਪਰ ਕਪੂਰਥਲਾ ਦੇ ਵਿੱਚ ਹੀ ਮੁੱਦਾ ਇਦਾਂ ਦਾ ਕਿਉਂ ਬਣਿਆ ਹੋਇਆ ਇਹ?
ਇਹ ਇਹ ਕੁਛ ਕੁ ਬੰਦਿਆਂ ਦੀਆਂ ਸ਼ਹਿਆਂ ਤੇ ਆ, ਇਹ ਮਹੀਨਾ ਮਹੀਨਾ ਭਰਦੇ ਆ। ਇਹ ਕਾਫੀ ਟਾਈਮ ਦੇ ਚਿੱਟੇ ਦੇ ਪਰਚੇ ਆ ਇਹਨਾਂ ਦੇ, ਦੜੇ ਸੱਟੇ ਦੇ ਪਰਚੇ ਆ ਇਹਨਾਂ ਦੇ ਉੱਤੇ, ਤਾਂ ਇਹਨਾਂ ਨੂੰ ਆ ਵੀ ਅਸੀਂ ਇੱਥੇ ਗੁੰਡਾ ਰਾਜ ਕਰੀਏ।
ਪੁਲਿਸ ਵੀ ਬ- ਕਹਿੰਦੀ ਆ, ਐਸਐਸਪੀ ਵੱਲੋਂ ਵੀ ਪੂਰਾ ਭਰੋਸਾ ਦਿੱਤਾ ਜਾਂਦਾ ਹੈ ਕਿ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਨੂੰ ਪੂਰਾ ਮੇਨਟੇਨ ਰੱਖਿਆ ਜਾਵੇਗਾ, ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਕਰਨ ਦਿੱਤਾ ਜਾਵੇਗਾ। ਫਿਰ ਵੀ ਜਿਹੜੀ ਇਹ ਗੁੰਡਾਗਰਦੀ ਸ਼ਰੇਆਮ ਇੰਨੀ ਹੁੰਦੀ ਹੈ।
ਇਹ ਇਹਨਾਂ ਨੂੰ ਕੋਈ ਹੈ ਹੀ ਨਹੀਂਗਾ ਜੀ, ਇਹ ਮਤਲਬ ਜਿੱਦਾਂ ਟਕੇ ਦੇ ਬੰਦੇ ਨੇਗੇ, ਨਿਕੰਮੇ ਬੰਦੇ ਆ, ਤੇ ਚਿੱਟਾ ਵੇਚ ਕੇ ਇਹਨਾਂ ਨੇ ਚਾਰ ਪੈਸੇ ਅੱਜ ਕਮਾ ਲਏ ਆ, ਤੇ ਇਹਨਾਂ ਨੂੰ ਕੋਈ ਡਰ ਨਹੀਂਗਾ। ਇਹਨਾਂ ਨੂੰ ਇਹੀ ਆ ਵੀ ਹਾਂ ਵੀ ਅਸੀਂ ਅਹ, ਵੀ ਜਿਹਨੂੰ ਮਰਜ਼ੀ ਮਾਰ ਸਕਦੇ ਆ, ਕੁੱਟ ਸਕਦੇ ਆ।
ਨਹੀਂ, ਪੁਲਿਸ ਦੀ ਕਾਰਜਸ਼ੈਲੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਜੇ ਜਿਹੜੀ ਗੱਲ ਕੀ
ਪੁਲਿਸ ਦੀ ਫਿਲਹਾਲ ਤਾਂ ਜੀ ਅਹ, ਠੀਕ ਹੈ, ਬਾਕੀ ਦੇਖੋ ਹਜੇ ਤੱਕ ਤਾਂ ਇਹਨਾਂ ਨੂੰ ਅਰੈਸਟ ਕੋਈ ਕੀਤਾ ਨਹੀਂਗਾ, ਨਾ ਕੋਈ ਹਜੇ ਪਰਚਾ ਜਿਹੜੀ ਬਣਦੀ ਕਾਰਵਾਈ ਕੀਤੀ।
ਨਹੀਂ ਨਹੀਂ, ਤੁਹਾਡੇ ਕਹਿਣ ਦਾ ਮਤਲਬ ਪੁਲਿਸ ਪੁਲਿਸ ਦੀ ਕਾਰਜਸ਼ੈਲੀ ਤੁਸੀਂ ਇਸ ਵੇਲੇ ਢਿੱਲਾ ਦੇਖ ਰਹੇ ਆ ਜਾਂ ਕੋਈ ਕਿਸ ਤਰੀਕੇ ਨਾਲ ਦੇਖ ਰਹੇ ਆ ਕਿ ਜੀ ਇਨਸਾਫ ਨਹੀਂ ਮਿਲ ਰਿਹਾ ਪ੍ਰੋਪਰ ਤਰੀਕੇ ਨਾਲ, ਪਰਚਾ ਨਹੀਂ ਦਰਜ ਹੋ ਰਿਹਾ।
ਹਾਂਜੀ, ਜੀ, ਅੱਜ ਦਾ ਅੱਜ ਦਾ ਦਿਨ ਉਹਨਾਂ ਨੇ ਅਹ, ਮੰਗਿਆ ਸੀਗਾ। ਉਹਨਾਂ ਦੇ ਘਰਦਿਆਂ ਨੇ ਮੈਨੂੰ ਦੱਸਿਆ ਵੀ ਅੱਜ ਦਾ ਦਿਨ ਉਹਨੂੰ ਕਿਹਾ ਵੀ ਅੱਜ ਅਸੀਂ ਜਿਹੜੀ ਕਾਰਵਾਈ ਆ ਪੂਰੀ ਕਰ ਦੇਵਾਂਗੇ, ਉਹਨਾਂ ਦੇ ਜਿਹੜਾ ਬਣਦਾ ਪਰਚਾ ਅਸੀਂ ਕਰ ਦੇਵਾਂਗੇ, ਤੇ ਉਹਨਾਂ ਦੇ ਜੋ ਵੀ ਮੈਨੂੰ ਉਹਨਾਂ ਦੇ ਘਰਦਿਆਂ ਨੇ ਦੱਸੀ ਆ ਗੱਲ ਆਹੀ ਹੈ ਫਿਲਹਾਲ।
ਨਹੀਂ, ਚਲੋ ਇੱਕ ਪਾਸੇ ਤੁਸੀਂ ਤਾਂ ਇਨਸਾਨੀਅਤ ਦੇ ਤੌਰ ਤੇ ਬੰਦੇ ਨੂੰ ਜਿਹੜਾ ਕਿ ਹਸਪੀਟਲ ਦਾਖਲ ਕਰਾਇਆ ਹੈ, ਦੂਜੇ ਪਾਸੇ ਤੁਹਾਨੂੰ ਹੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਇਹ ਇਸ
ਇਨਸਾਨੀਅਤ ਤੌਰ ਤੇ ਮੈਂ ਕਹਾਂ, ਮੈਨੂੰ ਤਾਂ ਹਸਪੀਟਲ ਬੈਠੇ ਨੂੰ ਮੈਨੂੰ ਤਾਂ ਫੋਨ ਆ ਗਿਆ ਵੀ ਤੂੰ ਇਹਦੇ ਮਗਰ ਕਿਉਂ ਜਾਂਦਾ, ਵੀ ਵੀ ਮੈਨੂੰ ਉਹ ਮੁੰਡੇ ਨੇ ਕਿਤੇ ਇਹਦਾ ਜਿੱਦਾਂ ਚਿੱਟਾ ਚੁੱਟਾ ਇਹ ਵੇਚਦੇ ਤੇ ਕੋਈ ਇਹਨਾਂ ਨੇ ਅਹ, ਅਹ, ਦਿੱਤੀ ਹੋਊਗੀ, ਅਹ, ਪੁਲਿਸ ਨੂੰ ਇਤਲਾਹ ਦਿੱਤੀ ਹੋਣੀ ਆ। ਉਹਨਾਂ ਨੇ ਇਹੀ ਗੱਲ ਕੀਤੀ ਵੀ ਤੂੰ ਪੁਲਿਸ ਨੂੰ ਕਿਉਂ ਦੱਸਿਆ। ਅਸੀਂ ਤਾਂ ਖੁਦ ਇਸ ਚੀਜ਼ ਦੇ ਖਿਲਾਫ ਹਾਂ ਚਿੱਟੇ ਦੇ। ਉਹ ਉਹ ਮੁੰਡਾ ਵੀ ਚਿੱਟੇ ਦੇ ਖਿਲਾਫ ਸੀਗਾ ਜਿਹੜਾ ਮੁੰਡਾ ਇਹਨਾਂ ਨੇ ਵੱਢਿਆ। ਇਹਨਾਂ ਨੇ ਇਹ ਗੱਲ ਹੀ ਕੀਤੀ ਵੀ ਤੂੰ ਸਾਡੀ ਅਹ, ਪੁਲਿਸ ਨੂੰ ਮਤਲਬ ਕਿ ਸ- ਇਤਲਾਹ ਕਿਉਂ ਦਿੱਤੀ ਆ।
ਹੁਣ ਤੁਹਾਡੇ ਵੱਲੋਂ ਕੋਈ ਲਿਖਤੀ ਕੰਪਲੇਂਟ ਦਿੱਤੀ ਜਾਊਗੀ ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ ਹਾਂਜੀ ਸਵੇਰ ਨੂੰ, ਹਾਂਜੀ ਬਿਲਕੁਲ, ਮੈਂ ਆਪਣੇ ਪਰਿਵਾਰ ਦੇ ਨਾਲ ਲੈ ਕੇ ਜਾਊਂਗਾ, ਇਹ ਲਿਖਤੀ ਰੂਪ ਦੇ ਵਿੱਚ ਦਊਂਗਾ। ਇੱਕ ਸੀਐਮ ਸਾਹਿਬ ਨੂੰ ਵੀ ਅ, ਚਿੱਠੀ ਪਾਊਂਗਾ। ਪਹਿਲਾਂ ਵੀ ਮੈਨੂੰ ਇਸ ਚੀਜ਼ ਦੀ ਕਾਫੀ ਇਹਨਾਂ ਦੇ ਥ੍ਰੈਟ ਆ ਚੁੱਕੇ ਆ, ਤਾਂ ਤਕਰੀਬਨ ਪੂਰੇ ਕਪੂਰਥਲੇ ਨੂੰ ਪਤਾ ਆ ਇਸ ਚੀਜ਼ ਦਾ ਕਿ ਇਹ ਮਤਲਬ ਨਿਕੰਮੇ ਜਿਹਾ ਬੰਦੇ, ਇਹ ਘਟੀਆ ਜਿਹਾ ਜਿਹੜਾ ਇਹ ਇ- ਇੱਥੇ ਬਾਕੀ ਜਿਹੜੇ ਇਹਦੇ ਨਾਲ ਮੁੰਡੇ ਆ ਨਾ, ਉਹ ਦੋ ਦੋ ਹਜ਼ਾਰ ਰੁਪਈਏ ਦੇ ਤੇ ਇਹ ਬੰਦਾ ਮਾਰ ਸਕਦੇ ਆ। ਨਹੀਂ, ਕੋਈ ਮਿਹਨਤ ਦੇ ਨਾਲ ਕੋਈ ਇਹਨਾਂ ਦਾ ਹੈ ਨਹੀਂ ਹੈ, ਮਿਹਨਤੀ ਬੰਦੇ ਨਹੀਂ ਹੈ। ਇਹਨਾਂ ਨੂੰ ਵੀ ਬਸ ਕਿਤੇ ਨਾ ਕਿਤੇ ਖਾਣ ਨੂੰ ਮਿਲ ਗਿਆ ਤੇ ਚਲੋ ਜੀ ਉਧਰ ਨੂੰ ਉਧਰੋਂ।
ਹੁਣ ਤੁਹਾਡੀ ਪੁਲਿਸ ਤੋਂ ਕਿਸ ਤਰੀਕੇ ਦੀ ਮੰਗ ਹੈ ਇਨਸਾਫ ਦੀ, ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਤਾਂ
ਮੰਗ ਇਹੀ ਆ ਜੀ, ਇਹਨਾਂ ਨੂੰ ਫੜਿਆ ਜਾਵੇ। ਇਹਨਾਂ ਦੇ ਕੋਲ ਇਹਨਾਂ ਦੇ ਬਹਿ ਕੇ ਜਿਹੜੀਆਂ ਜੇਲ੍ਹ ਦੇ ਵਿੱਚ ਪਲੈਨਿੰਗਾਂ ਕੀਤੀਆਂ ਆ ਜਿਹੜੇ ਬੰਦਿਆਂ ਨਾਲ, ਇਹਨਾਂ ਨੂੰ ਇਹਨਾਂ ਸਭ ਪਤਾ ਲੱਗ ਜਾਣਾ ਜੀ ਜਦੋਂ ਇਹਨਾਂ ਨੂੰ ਫੜਨਗੇ, ਇਹਨਾਂ ਨੂੰ ਪੁੱਛਗਿੱਛ ਕੀਤੀ ਜਾਵੇ ਇਹਨਾਂ ਨੂੰ।
ਤਾਂ ਜਿਹੜੀ ਕਿ ਥੋੜ੍ਹੇ ਕੁ ਦਿਨ ਪਹਿਲਾਂ ਇੱਕ ਜਿਹੜੀ ਕਿ ਗੁੰਡਾਗਰਦੀ ਦੀ ਵਾਰਦਾਤ ਸ਼ਹਿਰ ਦੇ ਵਿੱਚ ਹੋਈ ਸੀ, ਇੱਕ ਬੰਦਾ ਵੀ ਵੱਢਿਆ ਗਿਆ ਸੀ, ਉਸ ਸੰਬੰਧੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਪੁਲਿਸ ਵੱਲੋਂ ਐਫ I R lodge ਹੈ ਤੇ ਇੱਕ ਦੋਸ਼ੀ ਇਹ 'ਚ ਗ੍ਰਿਫਤਾਰ ਕਰ ਲਿਆ।
ਸਰ, ਕਿਹੜੀ ਧਾਰਾ ਦੇ ਥਰੂ ਐਫ ਆਈ ਆਰ ਦਰਜ ਕੀਤੀ ਗਈ ਹੈ?
ਫਿਲਹਾਲ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਇੱਕ ਸੌ ਅਠਤਾਲੀ ਨਜ਼ਰ ਤਹਿਤ ਹੈ।
ਤਾਂ ਸਰ, ਜੇ ਗੱਲ ਕਰੀਏ ਦੂਜੇ ਪਾਸੇ ਜਿਹੜਾ ਕਿ ਜਿਹੜਾ ਬੰਦਾ ਉਹਨੂੰ ਲੈ ਅ, ਬੰਦੇ ਨੂੰ ਹਸਪੀਟਲ ਲੈ ਕੇ ਗਿਆ ਸੀ, ਉਹਨੂੰ ਵੀ ਜਾਨੋਂ ਮਾਰਨ ਦੀ ਧਮਕੀ ਆ ਰਹੀ ਹੈ, ਤਾਂ ਉਸ ਸੰਬੰਧੀ ਉਹਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਵੀ ਇਹ ਗੰਭੀਰ ਆਰੋਪ ਲਗਾਏ ਗਏ ਹੈ, ਤਾਂ ਕੀ ਕਾਰਵਾਈ ਕੀਤੀ ਜਾਊਗੀ?
ਦੇਖੋ, ਇਹ ਤੁਹਾਡੇ ਕੋਲ ਪਤਾ ਲੱਗਾ ਮੈਨੂੰ, ਕੋਈ ਪ੍ਰੈਸ ਕਾਨਫਰੰਸ ਕੀਤੀ, ਮੇਰੇ ਧਿਆਨ 'ਚ ਕੋਈ ਇਹ ਗੱਲ ਨਹੀਂ। ਜਦੋਂ ਮੈਂ ਤੋਂ ਕੰਪਲੇਂਟ ਆਊ, ਮੈਂ ਦੇਖ ਲੂੰ, ਜੋ ਐਕਸ਼ਨ ਬਣਦਾ ਮੈਂ ਲੈ ਲਊਂ।
ਤਾਂ ਸਰ, ਜੇ ਗੱਲ ਕਰੀਏ ਜੇ ਕਿ ਆਏ ਦਿਨ ਗੁੰਡਾਗਰਦੀ ਦੀ ਵਾਰਦਾਤਾਂ ਵੱਧਦੀ ਜਾ ਰਹੀ ਹੈ, ਲੋਕਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋਏ ਆ ਕਿ ਮਾਰਨ ਕੁੱਟਣ ਦੀ ਵਾਰਦਾਤਾਂ ਨੂੰ ਤਾਂ ਐਮ ਨੋਰਮਲੀ ਅੰਜਾਮ ਦੇਈ ਜਾ ਰਹੇ ਹੈ, ਕਿ ਆਉਣ ਵਾਲੇ ਟਾਈਮ ਦੇ ਸ਼ਹਿਰ ਦੇ ਵਿੱਚ ਕੋਈ ਕੰਟਰੋਲ ਕੀਤਾ ਜਾਊਗਾ ਪੁਲਿਸ ਵੱਲੋਂ?
ਬਿਲਕੁਲ ਕੀਤਾ ਜਾਊਗਾ, ਸਖਤੀ ਨਾਲ ਪੇਸ਼ ਆਵਾਂਗੇ ਜਿਹੜੇ ਗੁੰਡੇ ਅਨਸਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੇ।
ਕਿੰਨੇ ਕੁ ਸਰ ਬੰਦੇ ਜਿਹੜੇ ਹਾਲੇ ਤੱਕ ਅਰੈਸਟ ਕੀਤੇ ਹੋਏ ਆ?
ਇੱਕ ਬੰਦਾ ਅਰੈਸਟ ਕੀਤਾ ਇਸ 'ਚ ਫਿਲਹਾਲ।
ਸਰ, ਜਿਹੜਾ ਲੜਾਈ ਦਾ ਮਾਮਲਾ ਵਾ, ਇਹਦੇ ਵਿੱਚ ਕੋਈ ਵਾਧਾ ਜੁਰਮ ਵੀ ਹੋਊਗਾ ਕੋਈ ਕੁਛ ਜਦੋਂ ਮ- ਉਹਦੇ ਬਿਆਨ ਹੋਊਗੇ?
ਡਾਕਟਰ ਦੀ ਓਪੀਨੀਅਨ ਤੋਂ ਬਾਅਦ ਵਾਧਾ ਹੋਊਗਾ। ਜਿਹੜੇ ਉਹਨੇ ਬਿਆਨ ਦਿੱਤੇ ਆ, ਉਹਦੇ ਮੁਤਾਬਕ ਵਾਧਾ ਨਹੀਂ ਹੋਇਆ ਕੋਈ।
ਕਿਉਂਕਿ ਹਲੇ ਤੱਕ ਤੇ ਦੋਸ਼ੀ ਜਿਹੜੇ ਆ ਸ਼ਰੇਆਮ ਘੁੰਮਣ ਡਏ ਆ।
ਕੋਈ ਨਹੀਂ, ਫੜ ਲੈਂਦੇ, ਅਰੈਸਟ ਕਰ ਲੈਂਦੇ ਉਹਨਾਂ ਨੂੰ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.